ਪੰਜਾਬ ਦੀ ਸਰਕਾਰ ਨੇ ਪਿਛਲੇ ਤਿੰਨ ਸਾਲ ਪਹਿਲਾਂ ਜਿਹੜੇ ਵਾਅਦੇ ਨਹੀਂ, ਗਰੰਟੀਆਂ ਦਿੱਤੀਆਂ ਸੀ, ਉਹਨਾਂ ਗਰੰਟੀਆਂ ਚੋਂ ਕਿਸੇ ਗਰੰਟੀ ਵੱਲ ਮੁੜ ਕੇ ਪਿੱਛਾ ਭੌਂ ਕੇ ਵੀ ਵੇਖਿਆ ਨਹੀਂ। ਦੂਸਰੇ ਆਉਂਦੇ ਆ ਕੰਟਰੈਕਟ ਵਾਲੇ EMPLOYEE, ਵੱਖ-ਵੱਖ ਸਕੀਮਾਂ ਵਾਲੇ EMPLOYEE, ਜਿਹਦੇ ਵਿੱਚ ਹੈਲਥ ਡਿਪਾਰਟਮੈਂਟ ਭਰਿਆ ਪਿਆ ਏ, ਐਜੂਕੇਸ਼ਨ ਡਿਪਾਰਟਮੈਂਟ ਭਰਿਆ ਹੋਇਆ, ਫੋਰੈਸਟ ਜੰਗਲਾਤ ਵਾਲੇ ਐ, ਇਹ ਤੋਂ ਇਲਾਵਾ ਵਾਟਰ ਸਪਲਾਈ ਸੈਨੀਟੇਸ਼ਨ ਦੇ ਵਿੱਚ ਇਨਲਿਸਟਮੈਂਟ ਵਾਲੇ ਐ, ਹੋਰ ਬਹੁਤ ਸਾਰੇ ਸਾਥੀ ਐ। ਸਾਰਾ ਬਿਜਲੀ ਬੋਰਡ ਭਰਿਆ ਹੋਇਆ, ਕਾਰਪੋਰੇਸ਼ਨਾਂ ਭਰੀਆਂ, ਜਨਤਕ ਅਦਾਰੇ ਕਈ ਭਰੇ ਹੋਏ ਆ, ਰੋਡਵੇਜ਼ ਸਮੇਤ, ਪੈਪਸੂ ਰੋਡਵੇਜ਼ ਟਰਾਂਸਪੋਰਟ ਕਾਰਪੋਰੇਸ਼ਨ ਸਮੇਤ। ਸਰਕਾਰ ਨੇ ਕਿਹਾ ਸੀ, ਗਰੰਟੀ ਦਿੱਤੀ ਸੀ ਪੱਕੇ ਕਰਨੇ ਆ, ਤੇ ਇਹ ਸਰਕਾਰ ਨੂੰ ਤਿੰਨ ਸਾਲ ਤੱਕ ਉਹਨਾਂ ਮੁਲਾਜ਼ਮਾਂ ਦੀ ਕਦੀ ਸੁਪਨੇ ਦੇ ਵਿੱਚ ਵੀ ਯਾਦ ਨਹੀਂ ਆਈ ਵੀ ਉਹ ਮੁਲਾਜ਼ਮ ਹੈਗੇ ਆ। ਇਸ ਤੋਂ ਅੱਗੇ ਹੈਗੇ ਪੁਰਾਣੀ ਪੈਨਸ਼ਨ ਵਾਲੇ, ਜਿਨ੍ਹਾਂ ਦੇ ਨਾਲ ਵਾਅਦਾ ਸੀਗਾ ਕਿ ਐਨਪੀਐਸ ਰੱਦ ਕਰਾਂਗੇ, ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਸਰਕਾਰ ਨੇ ਵਾਅਦੇ ਵੱਲ ਘੁਮਾ ਕੇ ਵੀ ਨਹੀਂ ਵੇਖਿਆ, ਉਹਦਾ ਨੋਟੀਫਿਕੇਸ਼ਨ ਵੀ ਕੀਤਾ, ਲਾਗੂ ਨਹੀਂ ਕੀਤਾ। ਕੰਪਿਊਟਰ ਵਾਲੇ ਅਧਿਆਪਕਾਂ ਨੂੰ ਦੀਵਾਲੀ ਦਾ ਤੋਹਫਾ ਦੇਣਾ ਸੀ।
ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਆਗੂ ਜਗਰੂਪ ਸਿੰਘ, ਉਹਨਾਂ ਦੀ ਮੀਟਿੰਗ ਜੋ ਪਾਵਰਕੌਮ ਦੇ ਸੀਐਮਡੀ ਨਾਲ ਮੋਹਾਲੀ ਵਿੱਚ ਹੋਈ ਸੀ, ਪਰ ਉਹਨਾਂ ਨੇ ਇਹੀ ਭਰੋਸਾ ਦਿਵਾਇਆ ਕਿ ਤੁਹਾਡੀਆਂ ਮੰਗਾਂ ਦਾ ਹੱਲ ਕੀਤਾ ਜਾਊਗਾ। ਪਰ ਮੁਲਾਜ਼ਮਾਂ ਨੇ ਦੇਖਿਆ ਕਿ ਬਹੁਤ ਲਾਰੇ ਲਾ ਚੁੱਕੇ ਹਨ ਤੇ ਲਾਰਿਆਂ 'ਚ ਤੰਗ ਆ ਚੁੱਕੇ ਹਾਂ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਨੇ ਫੈਸਲਾ ਕੀਤਾ ਸੱਤ ਫਰਵਰੀ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਹਲਕਾ ਗਿੱਦੜਬਾਹਾ ਜਾ ਕੇ ਜੋ ਪੰਜਾਬ ਦੇ ਮੁਲਾਜ਼ਮਾਂ ਮਾਨ ਸਰਕਾਰ ਦੇ ਲਾਰਿਆਂ ਦੀ ਪੋਲ ਖੋਲ੍ਹਣਗੇ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।